ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ ਪਿਤਰ ਪੱਖ ਅਤੇ ਸ਼ਰਾਧ ਬਾਰੇ ਅਦਭੁਤ ਤੇ ਵੈਦਿਕ ਗਿਆਨ ਨਾਲ ਜੁੜੀ। ਸਭ ਤੋਂ ਪਹਿਲਾਂ ਮਹੂਰਤ ਦੀ ਗੱਲ ਕਰੀਏ। ਪਿਤਰ ਪੱਖ 2025 ਦੀ ਸ਼ੁਰੂਆਤ 7 ਸਤੰਬਰ ਐਤਵਾਰ ਤੋਂ ਹੀ ਹੋ ਰਹੀ ਹੈ। ਇਹ ਡਿਟੇਲ ਵੈਦਿਕ ਪੰਚਾਂਗ ਅਨੁਸਾਰ ਹੈ, ਕਨਫਰਮਡ ਹੈ, ਭੁਲੇਖੇ ਨਾ ਖਾ ਲਿਓ। ਜਿੱਦਾਂ ਪਿਛਲੇ ਮਹੀਨੇ ਦੀ ਮੱਸਿਆ 'ਚ ਤੁਸੀਂ ਪਿੱਤਰ ਤਰਪਣ ਕਰਨ ਵੇਲੇ ਵੱਖਰੇ ਵੱਖਰੇ ਕੈਲੰਡਰਾਂ ਨੂੰ ਆਧਾਰ ਬਣਾ ਕੇ ਕਨਫਿਊਜ਼ਨ ਕ੍ਰੀਏਟ ਕਰਤੀ, ਕਿਉਂਕਿ ਇਹ ਗੱਲਾਂ ਵੈਦਿਕ ਨੇ ਤਾਂ ਵੈਦਿਕ ਪੰਚਾਂਗ ਹੀ ਇੱਥੇ ਮੇਰੇ ਕੋਲ ਮਿਲੇਗਾ ਤੁਹਾਨੂੰ। ਇਹ ਭਾਦਰਪਦ ਸ਼ੁਕਲ ਪੂਰਨਿਮਾ ਦਾ ਦਿਨ ਹੈ ਤੇ ਲਾਈਵ ਵੈਦਿਕ ਪੰਚਾਂਗ ਅਨੁਸਾਰ ਇਹੀ ਅਸਲੀ ਸ਼ੁਭ ਮਹੂਰਤ ਹੈ। ਇਸ ਦੇ ਵਿੱਚ ਕੋਈ ਗਲਤੀ ਦੀ ਗੁੰਜਾਇਸ਼ ਹੈ ਹੀ ਨਹੀਂ। ਆਓ ਹੁਣ ਪਿੰਡਦਾਨ ਬਾਰੇ ਉਹ ਸਵਾਲਾਂ ਦੇ ਜਵਾਬ ਜਾਣੀਏ ਜੋ ਹਮੇਸ਼ਾ ਲੋਕਾਂ ਦੇ ਮਨ ਵਿੱਚ ਰਹਿੰਦੇ ਆ। ਅਸਲ 'ਚ ਪਿਤਰ ਪੱਖ ਬਾਰੇ ਜਦੋਂ ਮੈਂ ਸਟੱਡੀ ਕਰਨਾ ਸ਼ੁਰੂ ਕੀਤਾ ਤਾਂ ਉਹਨਾਂ ਨਾਲ ਜੁੜੀਆਂ ਗੱਲਾਂ ਮੇਰੇ ਜ਼ਿਹਨ 'ਚ ਆਈਆਂ। ਮੈਨੂੰ ਲੱਗਾ ਕਿ ਬਹੁਤੇ ਪੱਖ ਅਜੇ ਵੀ ਅਜਿਹੇ ਨੇ ਜਿਨ੍ਹਾਂ ਬਾਰੇ ਦਰਸ਼ਕਾਂ ਨੂੰ, ਲੋਕਾਂ ਨੂੰ ਥੋੜ੍ਹੀ ਜਾਗਰੂਕਤਾ ਦੀ ਲੋੜ ਹੈ, ਗਿਆਨ ਦੀ ਲੋੜ ਹੈ, ਜਾਂ ਕਹਿ ਲਓ ਕਿ ਕੋਈ ਗੱਲ ਡੂੰਘੀ ਆ, ਉਹਨੂੰ ਸਤਹੀ ਪੱਧਰ 'ਤੇ ਸਮਝਣ ਦੀ ਲੋੜ ਆ। ਸੋ ਪਿੰਡਦਾਨ ਸ਼ਬਦ ਇੱਕ ਪਿਤਰ ਪੱਖ ਨਾਲ ਜੁੜਿਆ ਅਹਿਮ ਸ਼ਬਦ ਆ। ਮੈਂ 6 ਸਵਾਲਾਂ ਦਾ ਜਵਾਬ ਇਸ ਵੀਡੀਓ 'ਚ ਦਵਾਂਗੀ ਜਿਹੜਾ ਇੱਕ ਆਮ ਦਰਸ਼ਕ ਦੇ ਮਨ 'ਚ ਸਵਾਲ ਦਰ ਸਵਾਲ ਪੈਦਾ ਹੋਣਾ ਹੈ। ਸੋ 6 ਮੁਕੰਮਲ ਸਵਾਲ, ਇੱਕ ਮੁਕੰਮਲ ਵੀਡੀਓ। ਪਿੰਡਦਾਨ ਹੁੰਦਾ ਕੀ ਹੈ? ਠੀਕ ਹੈ, ਮੈਂ ਪਿੰਡਦਾਨ ਬਾਰੇ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਦੇਣ ਲੱਗੀ ਹਾਂ। ਤੁਹਾਡੇ ਮਨਾਂ 'ਚ ਇਹਨਾਂ ਸਵਾਲਾਂ ਦੇ ਜਵਾਬ ਲੱਭਣ ਦੀ ਕਿਉਰਿਓਸਿਟੀ ਜ਼ਰੂਰ ਰਹਿੰਦੀ ਹੋਏਗੀ। ਸੋ ਪਿੰਡਦਾਨ ਹੁੰਦਾ ਕੀ ਹੈ, ਮੇਰਾ ਪਹਿਲਾ ਸਵਾਲ ਇਹ ਹੈ ਔਰ ਇਹਦੀ ਕਲੈਰਿਟੀ ਦੇਣ ਲੱਗੀ ਹਾਂ। ਧਿਆਨ ਨਾਲ ਸੁਣਿਓ, ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਿਹਾ ਕਰੋ, ਬਹੁਤ ਫਾਇਦਾ ਹੋਵੇਗਾ। ਜੇ ਤਾਂ ਕੁਝ ਸਿੱਖਣ ਦੇ ਮਕਸਦ ਨਾਲ ਮੇਰੇ ਚੈਨਲ ਨਾਲ ਜੁੜੇ ਹੋ ਤਾਂ ਆਦਿ ਮੱਧ ਅੰਤ ਮੁਕੰਮਲ ਦੇਖਣਾ। ਸੋ ਸ਼ੁਰੂ ਕਰਦੇ ਹਾਂ, ਪਿੰਡਦਾਨ ਹੁੰਦਾ ਕੀ ਆ। ਅਸਲ 'ਚ ਨਾ ਪਿੰਡਦਾਨ ਇੱਕ ਵੈਦਿਕ ਕਿਰਿਆ ਹੈ ਜਿਸ ਵਿੱਚ ਪਿਤਰਾਂ ਲਈ ਅੰਨ ਦੇ ਪਿੰਡ ਬਣਾ ਕੇ ਅਰਪਿਤ ਕੀਤੇ ਜਾਂਦੇ ਆ। ਇਹ ਪਿੰਡ ਆਮ ਤੌਰ 'ਤੇ ਚੌਲ, ਜੌਂ, ਤਿਲ ਤੇ ਘਿਓ ਦੇ ਨਾਲ ਬਣਾਏ ਜਾਂਦੇ ਆ। ਸਮੱਗਰੀ ਇਹ ਮਿਲਦੀ ਹੈ ਵਿੱਚ ਹੈ। ਇਸ ਕਿਰਿਆ ਦਾ ਮੁੱਖ ਭਾਵ ਇਹ ਹੈ ਕਿ ਆਪਣੇ ਪਿਤਰਾਂ ਨੂੰ ਅਸੀਂ ਆਤਮਿਕ ਭੋਜਨ ਦਿੱਤਾ ਜਾਣਾ ਹੈ ਸਾਡੇ ਵੱਲੋਂ, ਪ੍ਰਤੀਕਾਤਮਕ ਆਤਮਿਕ ਭੋਜਨ ਦੇਣਾ। ਆਤਮਾ ਸੂਖਮ ਆ, ਆਤਮਾ ਐਨਰਜੀ ਹੈ, ਠੀਕ ਹੈ, ਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਪ੍ਰਾਪਤ ਹੋਵੇ। ਸੋ ਇਹ ਤਾਂ ਸੀ ਪਿੰਡਦਾਨ ਹੁੰਦਾ ਕੀ ਹੈ। ਪਿੰਡਦਾਨ ਕਰੀਦਾ ਕਿਉਂ ਆ, ਕੀ ਲੋੜ ਪੈ ਗਈ? ਪਿਤਰ ਪੱਖ ਨਾਲ ਜੁੜੀ ਅਹਿਮ ਜਾਣਕਾਰੀ। ਪੁਰਾਤਨ ਗ੍ਰੰਥ ਕਹਿੰਦੇ ਆ ਕਿ ਜਦ ਤੱਕ ਪਿਤਰਾਂ ਨੂੰ ਤ੍ਰਿਪਤੀ ਨਹੀਂ ਮਿਲਦੀ ਤਦ ਤੱਕ ਵੰਸ਼ਜਾਂ ਦੇ ਸੁੱਖਾਂ 'ਚ ਰੁਕਾਵਟਾਂ ਬਣਦੀਆਂ ਹੀ ਰਹਿਣਗੀਆਂ।
ਜੋ ਆਉਣ ਵਾਲੀਆਂ ਕਈ ਪੁਸ਼ਤਾਂ, ਕਈ ਪੀੜ੍ਹੀਆਂ ਤੱਕ ਚੱਲਦੀਆਂ ਰਹਿ ਸਕਦੀਆਂ। ਕਿੰਨਾ ਨੁਕਸਾਨ ਹੋ ਜਾਂਦਾ ਤੁਸੀਂ ਆਪ ਦੇਖੋ, ਅਨੇਕਾਂ ਅਨੇਕ ਪੁਸ਼ਤਾਂ, ਕਿਉਂਕਿ ਅਸੀਂ ਸਾਰੇ ਕੁੱਲ ਦੇ ਧਾਗੇ ਨਾਲ ਬੰਨੇ ਹੋਏ ਹਾਂ। ਪਿਛਲੀ ਵੀਡੀਓ 'ਚ ਮੈਂ ਕਲੀਅਰ ਕਰ ਦਿੱਤਾ ਆਤਮਾ ਕੀ ਹੈ, ਪਿੱਤਰ ਕੀ ਹੈ, ਕੁੱਲ ਦਾ ਧਾਗਾ ਕੀ ਹੈ, ਹੈ ਨਾ, ਪਿੱਤਰ ਲੋਕ ਕੀ ਹੈ, ਸਾਰੀਆਂ ਗੱਲਾਂ ਕਲੀਅਰ ਹੋ ਚੁੱਕੀਆਂ। ਕਨਸੈਪਟ 1 ਬਾਏ 1 ਕਲੀਅਰ ਕਰ ਰਹੀ ਹਾਂ ਮੈਂ। ਸੋ ਜਦੋਂ ਕਈ ਪੁਸ਼ਤਾਂ, ਕਈ ਪੀੜ੍ਹੀਆਂ ਵਿਚਾਰੀਆਂ ਬਲੀ ਦਾ ਬੱਕਰਾ ਬਣ ਜਾਣ, ਆਪਣੇ ਜੀਵਨ 'ਚ ਸੁੱਖ ਨਾ ਭੋਗ ਸਕਣ 84 ਲੱਖ ਯੋਨੀਆਂ ਤੋਂ ਬਾਅਦ, ਦੇਖੋ ਕਰਮ ਨਾਲ ਸਾਡੇ ਚੱਲਨੇ ਆ। ਪਲੱਸ ਇੱਕ ਪੱਖ ਤਾਂ ਅਸੀਂ ਠੀਕ ਕਰ ਲਈਏ, ਪਿੱਤਰਾਂ ਵਾਲਾ ਪੱਖ, ਤਾਂ ਕਿ ਸਾਡੇ ਆਉਣ ਵਾਲੇ ਪੀੜ੍ਹੀਆਂ ਉਹ ਸੁੱਖ ਭੋਗ ਸਕਣ, ਦੁਖੀ ਨਾ ਰਹਿਣ ਜਿੰਨੇ ਦੁੱਖ ਅਸੀਂ ਝੱਲ ਚੁੱਕੇ ਹਾਂ। ਪਿੰਡਦਾਨ ਜਿਹੜਾ ਹੈ ਉਹ ਪਿੱਤਰ ਰਿਣ ਮੁਕਾਉਣ ਦਾ ਸਭ ਤੋਂ ਵੱਡਾ ਸਾਧਨ ਹੈ। ਸੋ ਪਿੱਤਰ ਰਿਣ ਤੁਸੀਂ ਸੁਣਿਆ ਹੋਣਾ ਆਪਣੇ ਪੰਡਤਾਂ ਤੋਂ, ਜਾਂਦੇ ਹੋ ਜਦੋਂ ਪੱਤਰੀਆਂ ਲੈ ਲੈ ਕੇ ਆਪਣੀਆਂ, ਹੈ ਨਾ, ਮਰਦਾ ਕੀ ਨਹੀਂ ਕਰਦਾ, ਤਾਂ ਉਹ ਡਰਾ ਦਿੰਦੇ ਆ ਇਹਨਾਂ ਸ਼ਬਦਾਂ ਤੋਂ। ਪਿੱਤਰ ਰਿਣ ਮੁਕਾਉਣ ਦਾ ਸਭ ਤੋਂ ਵੱਡਾ ਸਾਧਨ ਹੈ ਪਿੰਡਦਾਨ ਕਰਨਾ। ਇਸ ਲਈ ਜੇ ਚਾਹੁੰਦੇ ਹੋ ਆਪਣੇ ਦੁੱਖਾਂ ਤੋਂ ਨਿਜਾਤ ਮਿਲੇ ਤਾਂ ਜਲਦੀ ਤੋਂ ਜਲਦੀ ਇਸ ਪਿੱਤਰ ਪੱਖ ਦੌਰਾਨ ਸਰਬ ਪਿੱਤਰਾਂ ਨਿਮਿਤ ਸ਼ਰਧਾ ਭਾਵਨਾ ਤੇ ਸੱਚੇ ਸੰਕਲਪ ਨਾਲ ਉਹ ਸਭ ਧਾਰਮਿਕ ਰਸਮਾਂ ਮੁਕੰਮਲ ਕਰੀਏ, ਕਿਉਂਕਿ ਜਦੋਂ ਜਾਗੋ ਉਦੋਂ ਸਵੇਰਾ। ਅਸੀਂ ਆਪ ਤਾਂ ਦੁੱਖ ਝੱਲ ਲਏ, ਕਹਿ ਕੇ ਹਟੀ ਹਾਂ ਮੈਂ, ਆਉਣ ਵਾਲੀਆਂ ਪੀੜ੍ਹੀਆਂ ਦਾ ਕੋਈ ਕਸੂਰ ਹੈ ਇਸ ਪੱਖੋਂ? ਇੱਕ ਪੀੜ੍ਹੀ ਗਲਤੀ ਸੁਧਾਰ ਲਏ, ਮਤਲਬ ਪਿੱਤਰਾਂ ਪੱਖੋਂ ਸੁਖੀ ਰਹੀਏ। ਬਾਕੀ ਆਪਣੇ ਕਰਮ ਤਾਂ ਅਸੀਂ ਭੋਗਣਾ ਹੀ ਆ, ਉਹ ਇੰਡੀਵਿਜੂਅਲ ਆ, ਤੁਹਾਡੇ ਮੇਰੇ ਸਭ ਦੇ ਵੱਖਰੇ ਆ, ਪੰਜ ਉਂਗਲਾਂ ਪੰਜੇ ਬਰਾਬਰ ਨਹੀਂ। ਇਸੇ ਲਈ ਤਾਂ ਕਰਮ ਸਭ ਇੱਕੋ ਘਰ 'ਚ ਪੈਦਾ ਹੋ ਕੇ ਅਲੱਗ-ਅਲੱਗ ਨੇ ਕਿਸਮਤਾਂ। ਇੱਕ ਪਾਸਾ ਤਾਂ ਸ਼ਾਂਤ ਕਰੀਏ। ਇਸ ਦੇ ਨਾਲ ਪਿੱਤਰ ਖੁਸ਼ ਹੋ ਜਾਂਦੇ ਜਦੋਂ ਪਿੰਡਦਾਨ ਕਰਦੇ ਆ ਤੇ ਆਪਣੇ ਵੰਸ਼ਜਾਂ ਨੂੰ ਆਯੂ, ਧਨ, ਸੁੱਖ ਤੇ ਸੰਤਾਨ ਦਾ ਆਸ਼ੀਰਵਾਦ ਦਿੰਦੇ ਆ। ਤਾਂ ਜਦੋਂ ਇਹ ਨਾਰਾਜ਼ ਹੁੰਦੇ ਆ ਕੀ ਹੁੰਦਾ, ਮੈਂ ਕੱਲ੍ਹ ਦੀ ਵੀਡੀਓ 'ਚ ਦੱਸ ਚੁੱਕੀ ਹਾਂ, ਸੁਣ ਲਿਓ ਜੇ ਕਿਸੇ ਨੇ ਨਹੀਂ ਸੁਣੀ। ਪਿੰਡਦਾਨ ਕਿਸ ਦਾ ਕਰਨਾ ਹੁੰਦਾ, ਮੰਨ ਲਓ ਕਿਹਦਾ ਕਰੀਏ? ਇਹ ਆਪਣੇ ਮ੍ਰਿਤਕ ਪਿਤਾ, ਦਾਦਾ ਤੇ ਪੜਦਾਦਾ, ਕੱਲ੍ਹ ਦੀ ਵੀਡੀਓ 'ਚ ਮੈਂ ਦੱਸ ਚੁੱਕੀ ਹਾਂ, ਮਾਤਰਲੋਕ, ਪਿਤਰਲੋਕ, ਪਿਤਾ ਵਾਲਾ ਪਾਸਾ, ਮਾਤਾ ਵਾਲਾ ਪਾਸਾ ਤੇ ਸਹੁਰਾ ਪਰਿਵਾਰ, ਹੈ ਨਾ, ਉਹਨਾਂ ਦੇ ਪਿਤਾ, ਦਾਦਾ ਤੇ ਪੜਦਾਦਾ ਲਈ ਮੁੱਖ ਤੌਰ ਤੇ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਪਰਿਵਾਰ ਵਿੱਚ ਜੋ ਵੀ ਆਤਮਾਵਾਂ ਕੁੱਲ ਟੋਟਲ ਜਿੰਨੀਆਂ ਗੁਜ਼ਰ ਚੁੱਕੀਆਂ ਹਨ ਮਾਫੀ ਸਹਿਤ, ਉਹਨਾਂ ਨੂੰ ਵੀ ਸਰਬ ਪਿਤਰੀ ਅਮਾਵਸਿਆ ਦੇ ਦਿਨ ਯਾਦ ਕਰਕੇ ਪਿੰਡਦਾਨ ਕੀਤਾ ਜਾਂਦਾ ਹੈ। ਇੱਕ ਆਉਣਾ ਹੈ ਸਰਬ ਪਿਤਰੀ ਅਮਾਵਸਿਆ, ਜਿਨ੍ਹਾਂ ਦੀਆਂ ਤਰੀਕਾਂ ਯਾਦ ਨਹੀਂ ਸਾਨੂੰ, ਹੈ ਨਾ, ਉੱਦਣ ਕਰਾਂਗੇ ਆਪਾਂ, ਉੱਦਣ ਵੀ ਮੈਂ ਵੀਡੀਓ ਪਾਉਣੀ ਆ। ਇਸ ਨਾਲ ਸਾਰੇ ਪਿੱਤਰਾਂ ਦੀ ਆਤਮਿਕ ਤ੍ਰਿਪਤੀ ਹੋ ਜਾਂਦੀ ਹੈ ਤੇ ਸਰਬ ਪਿੱਤਰ ਸ਼ਾਂਤੀ ਵੀ ਮੁਕੰਮਲ ਕੀਤੀ ਜਾਂਦੀ ਹੈ। ਪਿੰਡਦਾਨ ਕਰਨਾ ਕਿੱਦਾਂ, ਤਰੀਕੇ ਕੀ ਹੈ? ਵੈਦਿਕ ਵਿਧੀ ਅਨੁਸਾਰ ਸਭ ਤੋਂ ਪਹਿਲਾਂ ਨਦੀ ਜਾਂ ਪਵਿੱਤਰ ਜਲ ਘਰ ਵਿੱਚ ਹੀ ਹੈ ਲਿਆਂਦਾ ਹੋਇਆ, ਕਈ ਵਾਰੀ ਗੰਗਾ ਜਲ ਸਭ ਦੇ ਘਰ ਕੈਨੀਆਂ ਭਰੀਆਂ ਪਈਆਂ, ਕਿਸੇ ਵੀ ਪਵਿੱਤਰ ਸਰੋਵਰ ਦਾ ਜਲ ਚਾਹੀਦਾ ਬਸ ਸਾਨੂੰ, ਇਸ ਨਾਲ ਮਤਲਬ ਆ। ਉਹ ਜਾਂ ਪਵਿੱਤਰ ਜਲ ਸਥਾਨ 'ਤੇ ਕੁਸ਼ਾ ਧਾਰਨ ਕਰਨੀ ਹੈ ਅਤੇ ਉਹ ਤਰਪਣ ਕਰਨਾ ਤੁਸੀਂ, ਜੋ ਮੈਂ ਤਰਪਣ ਕਰਨ ਦਾ ਤਰੀਕਾ ਤੁਹਾਨੂੰ ਦੱਸਿਆ। ਫਿਰ ਅੰਨ ਦੇ ਗੋਲੇ ਬਣਾ ਕੇ, ਜਿਹੜਾ ਅਨਾਜ ਮੈਂ ਦੱਸਤਾ ਉਹਦੇ ਗੋਲੇ ਬਣਾ ਲੈਣੇ ਆ ਅਤੇ ਮੰਤਰ ਉਚਾਰਨ ਨਾਲ ਪਿੱਤਰਾਂ ਨੂੰ ਅਰਪਿਤ ਕਰ ਦੇਣਾ। ਇਹਦੇ ਨਾਲ ਨਾਲ ਸਤਿਕਾਰੀ ਬ੍ਰਾਹਮਣਾਂ ਨੂੰ ਭੋਜਨ ਦਵਾ ਕੇ ਕਿਸੇ ਨੂੰ ਦੇ ਦਿਓ, ਲੋੜਵੰਦ ਨੂੰ ਦੇ ਦਿਓ, ਭੁੱਖਾ ਜਿਹੜਾ ਵੀ ਹੈ, ਜ਼ਰੂਰੀ ਨਹੀਂ ਹੈ ਕਿ ਉਹ ਇੱਕ ਖਾਸ ਵਰਗ ਨਾਲ ਸੰਬੰਧਿਤ ਹੋਵੇ।
ਦਾਨ ਪੁੰਨ ਕਿਸੇ ਨੂੰ ਵੀ ਲੱਗ ਜਾਂਦਾ ਜਿਹਦੀ ਭੁੱਖ ਨੂੰ ਤੁਸੀਂ ਤ੍ਰਿਪਤ ਕਰੋਗੇ, ਪੇਟ ਦੀ ਭੁੱਖ ਹੈ ਨਾ। ਇਸ ਦੇ ਨਾਲ ਨਾਲ ਜਿਹੜਾ ਵੀ ਕਿਸੇ ਨੂੰ ਭੋਜਨ ਦਵਾ ਕੇ ਦਾਨ ਕਰਨਾ ਵੀ ਇਸ ਕਿਰਿਆ ਦਾ ਅਟੁੱਟ ਅੰਗ ਹੈ। ਸੋ ਕੀ ਪਿੰਡਦਾਨ ਘਰ 'ਚ ਕੀਤਾ ਜਾ ਸਕਦਾ ਹੈ? ਮੇਰਾ ਪੰਜਵਾਂ ਪ੍ਰਸ਼ਨ ਸੀ। ਮੇਰੀ ਕਿਉਰਿਓਸਿਟੀ, ਤੁਹਾਡੀ ਦਰਸ਼ਕਾਂ ਦੀ ਕਿਉਰਿਓਸਿਟੀ, ਜਵਾਬ ਦੇਣਾ ਮੇਰਾ ਫਰਜ਼ ਹੈ। ਤੇ ਕੀ ਇਹ ਸਵੀਕਾਰਿਆ ਹੁੰਦਾ ਜੇ ਘਰ ਕਰ ਦਈਏ, ਕੀ ਸਵੀਕਾਰ ਹੋ ਜਾਊਗਾ? ਪਿੱਤਰ ਕਬੂਲ ਕਰ ਲੈਣਗੇ? ਜੇ ਘਰ 'ਚ ਸ਼ੁੱਧਤਾ ਰੱਖੀ ਜਾਏ, ਪਵਿੱਤਰ ਮਨ ਨਾਲ ਵਿਧੀ ਅਨੁਸਾਰ ਕਰਮ ਕੀਤੇ ਜਾਣ, ਤਾਂ ਘਰ ਵਿੱਚ ਪਿੰਡਦਾਨ ਕੀਤਾ ਜਾ ਸਕਦਾ ਹੈ। ਕਿਉਂ ਨਹੀਂ ਕੀਤਾ ਜਾ ਸਕਦਾ? ਗ੍ਰੰਥਾਂ 'ਚ ਲਿਖਿਆ, ਦੇਖੋ, ਗ੍ਰੰਥਾਂ 'ਚ ਕਲੀਅਰ ਲਿਖਿਆ ਆ ਕਿ ਜੇ ਕੋਈ ਵਿਅਕਤੀ ਤੀਰਥ ਸਥਾਨ ਨਾ ਜਾ ਸਕੇ, ਉਸ ਦੇ ਕੋਲ ਜ਼ਰੂਰੀ ਧਨ ਨਾ ਹੋਵੇ, ਉਸ ਦੇ ਕੋਲ ਉਹ ਸਾਧਨ ਸੰਪੰਨ ਨਾ ਹੋਵੇ, ਤਾਂ ਘਰ ਵਿੱਚ ਹੀ ਸੱਚੇ ਮਨ ਨਾਲ ਕੀਤਾ ਗਿਆ ਪਿੰਡਦਾਨ ਪਿੱਤਰਾਂ ਦੁਆਰਾ ਸਵੀਕਾਰਿਆ ਜਾਂਦਾ ਹੀ ਹੈ। ਅਸਲ ਮਹੱਤਵ ਕੀ ਹੈ? ਕਰਮ ਦੀ ਪਵਿੱਤਰਤਾ ਤੇ ਨਿਸ਼ਠਾ ਦਾ, ਨਾ ਕਿ ਸਿਰਫ ਥਾਂ ਦਾ। ਸੋ ਕਰ ਸਕਦੇ ਹਾਂ ਜੀ। ਪਿੰਡਦਾਨ ਦਾ ਅਦਭੁਤ ਗੁਪਤ ਭਾਵ ਕੀ ਹੈ? ਗਰੁੜ ਪੁਰਾਣ ਵਿੱਚ ਬਹੁਤ ਵੇਰਵੇ ਨੇ। ਮਹਾਭਾਰਤ 'ਚ ਸਾਫ਼ ਕਿਹਾ ਗਿਆ ਕਿ ਪਿੱਤਰਾਂ ਦੀ ਤ੍ਰਿਪਤੀ ਹੀ ਪਰਿਵਾਰ ਦੇ ਸੁੱਖਾਂ ਦੀ ਕੁੰਜੀ ਹੈ। ਜੇ ਪਿੱਤਰ ਪ੍ਰਸੰਨ ਹੋ ਜਾਣ ਤਾਂ ਜੀਵਨ ਦੇ ਹਰ ਖੇਤਰ 'ਚ ਵਾਧਾ ਤੇ ਆਨੰਦ ਆਉਂਦਾ ਹੈ। ਇਸ ਲਈ ਪਿੰਡਦਾਨ ਸਿਰਫ ਰਿਵਾਜ ਨਾ ਸਮਝਿਓ, ਸਗੋਂ ਤੁਹਾਡੇ ਪੁਰਖਿਆਂ ਦੇ ਆਸ਼ੀਰਵਾਦ ਪ੍ਰਾਪਤ ਕਰਨ ਦਾ ਇੱਕ ਵਿਗਿਆਨਕ ਸਾਧਨ ਹੈ। ਇਸ ਤਰ੍ਹਾਂ ਪਿੱਤਰ ਪੱਖ ਦਾ ਇਹ ਮਹੱਤਵਪੂਰਨ ਸਮਾਂ ਸਾਨੂੰ ਸਿਖਾਉਂਦਾ ਹੈ ਕਿ ਆਪਣੇ ਪੁਰਖਿਆਂ ਦਾ ਸਨਮਾਨ ਕਰਨਾ ਹੀ ਜੀਵਨ ਦੇ ਸੁੱਖਾਂ ਦੀ ਜੜ੍ਹ ਹੈ। ਸੋ ਜੋ ਬੀਤ ਗਿਆ ਸੋ ਗਿਆ, ਹੁਣ ਤਾਂ ਸੰਭਲੀਏ। ਮੇਰੇ ਚੈਨਲ ਨਾਲ ਜੁੜੇ ਰਹਿਣਾ, ਕਿਉਂਕਿ ਮੇਰਾ ਮਕਸਦ ਹੈ ਕਿ ਪਿੱਤਰ ਪੱਖ ਨਾਲ ਜੁੜੀ ਤੁਹਾਡੀ ਹਰ ਕੁਏਰੀ ਦਾ ਜਵਾਬ ਇੱਕ ਮੁਕੰਮਲ ਐਪੀਸੋਡ ਵਿੱਚ ਦੇਵਾਂ, ਜੋ ਮੈਂ ਨਿਰੰਤਰ ਕਰ ਵੀ ਰਹੀ ਹਾਂ। ਦਿਲ ਦੀ ਗੱਲ ਕਰਨ ਲੱਗੀ ਹਾਂ, ਤੁਹਾਡੇ ਕਮੈਂਟਸ ਤੋਂ ਨਾ ਮੈਨੂੰ ਕਈ ਵਾਰੀ ਮਹਿਸੂਸ ਹੁੰਦਾ ਕਿ ਤੁਸੀਂ ਅਨੇਕਾਂ ਹੋਰ ਚੈਨਲਾਂ ਤੋਂ ਵੀ ਕੁਝ ਸੁਣਦੇ ਹੋ। ਠੀਕ ਹੈ, ਤੁਹਾਡੀ ਮਰਜ਼ੀ ਹੈ। ਉਹ ਸਾਰੇ ਰਲਗੱਡ ਹੋ ਜਾਂਦੇ ਆ, ਉਹ ਖਿਚੜੀ ਜਿਹੀ ਬਣ ਜਾਂਦੀ ਹੈ। ਜਿੰਨੇ ਵੱਧ ਚੈਨਲਾਂ ਨਾਲ ਤੁਸੀਂ ਜੁੜੋਗੇ, ਕਨਫਿਊਜ਼ਨ ਉਨੀ ਹੀ ਵਧੀਆ ਵਧੀ ਜਾਣੀ, ਵਧੀ ਜਾਣੀ, ਵਧੀ ਜਾਣੀ। ਤੇ ਜੇ ਮਾਈਂਡ ਚਾਹੁੰਦੇ ਹੋ ਰੱਖਣਾ ਕਲੀਅਰ, ਵਿਜ਼ਨ 'ਚ ਰੱਖਣੀ ਚਾਹੁੰਦੇ ਹੋ ਕਲੈਰਿਟੀ, ਇਹ ਮਸਟ ਹੁੰਦੀ ਹੈ, ਬਹੁਤ ਜ਼ਰੂਰੀ। ਤੁਹਾਨੂੰ ਅਗਿਆਨਤਾ ਤੋਂ ਗਿਆਨ ਵੱਲ ਧੱਕਦੀਆਂ। ਜੇ ਤੁਹਾਡਾ ਮਾਈਂਡ ਕਲੀਅਰ ਆ, ਵਿਜ਼ਨ 'ਚ ਕਲੈਰਿਟੀ ਆ, ਤਾਂ ਕਿਸੇ ਇੱਕ ਬੇੜੀ 'ਚ ਸਵਾਰ ਹੋ ਜਾਓ, ਭਾਵ ਜਿਹੜੀ ਤੁਹਾਡੀ ਇੱਛਾ ਹੈ, ਕੋਈ ਬੰਦਿਸ਼ ਨਹੀਂ। ਜਿਹੜਾ ਚੈਨਲ ਤੁਹਾਨੂੰ ਅਗਿਆਨਤਾ ਜਾਂ ਲੁੱਟ ਦੇ ਘੇਰੇ 'ਚੋਂ ਕੱਢਦਾ, ਉਸ ਨੂੰ ਸੁਣਨਾ ਸ਼ੁਰੂ ਕਰੋ। ਚੈਨਲ ਬੇਸ਼ੱਕ ਜਿਹੜਾ ਮਰਜ਼ੀ ਹੋਵੇ, ਕਿਉਂਕਿ ਚੁਆਇਸ ਤਾਂ ਆਖਰ ਤੁਹਾਡੀ ਹੈ ਨਾ। ਫਿਰ ਜਦੋਂ ਤੁਸੀਂ ਇੱਦਾਂ ਕਰੋਗੇ ਤਾਂ ਜਿਹੜਾ ਕੋਈ ਮੇਰੀ ਮੰਚ 'ਤੇ ਮੇਰੀ ਵੀਡੀਓ ਮੇਰੇ ਚੈਨਲ ਤੋਂ ਸੁਣੇਗਾ, ਤਾਂ ਮੇਰੀ ਵੀਡੀਓ ਤੋਂ ਮਿਲਿਆ ਗਿਆਨ ਬਾਕੀ ਚੈਨਲਾਂ ਦੇ ਗਿਆਨ ਨਾਲ ਕਲੈਸ਼ ਨਹੀਂ ਕਰੇਗਾ, ਕਿਉਂਕਿ ਮੇਰੇ ਕਨਸੈਪਟ ਬਹੁਤ ਕਲੀਅਰ ਹੁੰਦੇ ਆ, ਕਿਉਂਕਿ ਮੇਰੀ ਹਰ ਵੀਡੀਓ ਇੱਕ ਰਿਸਰਚ ਪੇਪਰ ਆ। ਇਹਦੇ 'ਚ ਕਿਸੇ ਇੱਕ ਟੌਪਿਕ ਨਾਲ ਜੁੜੇ ਸਭ ਸਵਾਲਾਂ ਨੂੰ ਮੁਕੰਮਲ ਜਵਾਬਦੇਹੀ ਨਾਲ ਮੈਂ ਪੇਸ਼ ਕਰਦੀ ਹਾਂ।
ਮੈਂ ਚੈਨਲ ਦੀਆਂ ਸਿਫਤਾਂ ਨਹੀਂ ਕਰ ਰਹੀ, ਤੁਸੀਂ ਆਪ ਬੋਲੋਗੇ। ਥੋੜ੍ਹਾ ਸਬਰ ਰੱਖੋ, ਦੇਖਿਆ ਕਰੋ, ਧਿਆਨ ਨਾਲ ਸੁਣਿਆ ਕਰੋ। ਜੇ ਥੋੜ੍ਹੀ ਜਿਹੀ ਸੁਣ ਕੇ ਛੱਡ ਦਿੱਤੀ, ਫਿਰ ਤਦੇ ਤੁਹਾਨੂੰ ਕਨਸੈਪਟ ਕਲੀਅਰ ਨਹੀਂ ਹੁੰਦੇ। ਕਈ ਵਾਰੀ ਹੁੰਦਾ ਜਿੱਥੋਂ ਤੁਸੀਂ ਸੁਣਿਆ ਉੱਥੇ ਮੈਂ ਇੱਕ ਸਵਾਲ ਉਠਾਇਆ, ਹੋ ਸਕਦਾ ਅੰਤ ਤੱਕ ਪਹੁੰਚਦਿਆਂ ਪਹੁੰਚਦਿਆਂ ਮੈਂ ਉਸ ਸਵਾਲ ਦਾ ਜਵਾਬ ਬੜੀ ਬਾਖੂਬੀ ਦੇ ਦਿੱਤਾ ਹੋਵੇ। ਸੋ ਸੁਣਨਾ ਤਾਂ ਤੁਹਾਡਾ ਫਰਜ਼ ਹੈ ਨਾ। ਟਾਈਮ ਨਾ ਨੋਟ ਕਰਿਆ ਕਰੋ, ਇੰਨੇ ਮਿੰਟ, ਇੰਨੇ ਮਿੰਟ, ਇੰਨੇ ਮਿੰਟ ਸੁਣੋ। ਇਸ ਲਈ ਮੇਰੀ ਹਰ ਵੀਡੀਓ ਰਿਸਰਚ ਪੇਪਰ ਆ, ਸੁਣੋ ਮੇਰਾ ਚੈਨਲ। ਤਾਂ ਜਦੋਂ ਤੁਸੀਂ ਰਾਸ਼ੀਫਲ ਦੀ ਮੰਗ ਕੀਤੀ, ਤੁਹਾਡੇ ਭਾਰੀ ਮੰਗ ਤੋਂ ਬਾਅਦ ਹੀ ਮੈਂ ਬਣਾਉਣ ਲੱਗੀ, ਜਦ ਕਿ ਮੇਰਾ ਮਨ ਨਹੀਂ ਮੰਨਦਾ ਹੁੰਦਾ। ਮੈਂ ਤਾਂ ਵੱਖਰੇ ਟੌਪਿਕਸ 'ਤੇ ਗੱਲ ਕਰਨੀ ਹੁੰਦੀ ਹੈ। ਖੈਰ, ਸੋਚ ਨੂੰ ਕਲੀਅਰ ਕਰਨਾ ਤਾਂ ਇਹ ਵੀਡੀਓ ਲਾਈਕ ਸ਼ੇਅਰ ਕਰ ਦਿਓ, ਚੈਨਲ Dr Kaur subscribe ਕਰ ਦਿਓ। ਮਿਲਦੇ ਹਾਂ ਕੱਲ੍ਹ ਨਵੇਂ ਵਿਸ਼ੇ ਨਾਲ। Till then, bye bye.